ਡਿਪਟੀ ਸਾਹਿਬ ਨੇ ਖੁਦ ਕਿਹਾ ਵੀ ਅ, ਡਿਪਟੀ ਸਾਹਿਬ ਤਪੇ ਵਾਲੇ, ਉਹਨਾਂ ਨੇ ਖੁਦ ਕਿਹਾ ਗਾ ਵੀ ਇਹ ਇੱਥੇ ਆ ਜਾਵੇ, ਇਹ ਅਸੀਂ ਮੂਲ ਭਰਾ ਕੇ ਇਹਦਾ ਨਿਮੇੜ ਦਿਆਂਗੇ। ਇਹ ਮੂਲ ਭਰਨ ਨੂੰ ਤਿਆਰ ਵੀ ਹੈਗੇ ਵੀ ਜਿੰਨੀ ਕੁ ਮੇਰੇ 'ਚ ਪਹੁੰਚ ਹੈਗੀ ਆ।
ਵਨ ਟਾਈਮ ਸੈਟਲਮੈਂਟ ਸਕੀਮ ਹੁੰਦੀ ਹੈ ਬੈਂਕਾਂ ਦੀ।
ਹਾਂਜੀ, ਵਨ ਟਾਈਮ ਸੈਟਲਮੈਂਟ ਸਕੀਮ ਹੁੰਦੀ ਹੈਗੀ ਉਹ, ਤੇ ਉਹਦੇ ਅਧੀਨ ਮਤਲਬ ਬਹੁਤ ਕੇਸ ਨਿਬੇੜੇ ਵੀ ਆ। ਇਹ ਕੋਈ ਪਹਿਲਾ ਪਹਿਲਾ ਕੇਸ ਨਹੀਂ ਹੈਗਾ। ਉਹ ਓ ਐਸ ਟੀ ਸਕੀਮ ਕਹਿੰਦੇ ਆ ਉਹਨੂੰ, ਵਨ ਟਾਈਮ ਸੈਟਲਮੈਂਟ ਵੀ ਕਹਿੰਦੇ ਆਪਾਂ। ਉਹ ਮਤਲਬ ਉਹਦੇ ਅਧੀਨ ਕਾਫੀ ਕੇਸ ਨਿਬੇੜੇ ਆ ਪਹਿਲਾਂ। ਤੇ ਇਸ ਅਹ ਨਹੀਂ, ਮੈਨੇਜਰ ਸਾਹਿਬ ਨਾਲ ਸਾਡੀ ਗੱਲ ਨਹੀਂ ਹੋਈ।
ਤੁਹਾਡੀ ਮੈਨੇਜਰ ਸਾਹਿਬ ਨਾਲ ਕੋਈ ਗੱਲ ਹੋਈ ਹੈ ਬੈਂਕ ਦੇ?
ਐਵੇਂ ਅਸੀਂ ਕਹਿ ਦਈਏ, ਅਸੀਂ ਤਾਂ ਸਿਰਫ ਡਿਪਟੀ ਡਿਪਟੀ ਸਾਹਿਬ ਨਾਲ ਹੀ ਗੱਲ ਹੋਈ ਆ।
ਉਹਦੀ ਡਿਪਟੀ ਸਾਹਿਬ ਨਾਲ ਗੱਲ ਹੋਈ ਹੈ ਜੀ। ਅਸੀਂ ਵੀ ਥਾਣੇ ਦੇ ਵਿੱਚ ਇਸੇ ਮਸਲੇ ਤੇ ਗਏ ਹਾਂ ਇੱਕ ਦਿਨ।
ਜੀ।
ਡਿਪਟੀ ਸਾਹਿਬ ਨੇ ਉਹਨਾਂ ਨੂੰ ਦੋਨੇ ਪਾਰਟੀਆਂ ਨੂੰ ਬੁਲਾ ਲਿਆ। ਉਹਨਾਂ ਨੂੰ ਕਿਹਾ ਸੀ ਵੀ ਜਿੰਨੇ ਦੇ ਜਾਇਜ਼ ਜੇ ਬਣਦੇ ਆ ਉਨੇ ਤੋਂ ਭਰਾ ਦਿੰਦੇ ਆ, ਜੇ ਕੋਈ ਧੱਕੇ ਨਾ ਕਹੇ। ਐ ਹੁਣ ਅਡਾਨੀ ਅੰਬਾਨੀ ਵਰਗੇ ਜਿਹੜੇ ਏਡੇ ਏਡੇ ਕਰੋੜਪਤੀ ਅਰਬਾਂਪਤੀ ਆ, ਉਹ ਬੈਂਕ ਦੇ ਕਰੋੜਾਂ ਰੁਪਈਆ ਲੈ ਕੇ ਭੱਜ ਗਏ। ਸਰਕਾਰ ਉਹਨਾਂ ਬਣੀ ਕਿਉਂ ਨਹੀਂ ਹੁੰਦੀ? ਸਰਕਾਰ ਗਰੀਬ ਬੰਦੇ ਬਣੀ ਕਿਉਂ ਹੁੰਦੀ ਆ? ਉਹਨਾਂ ਤੋਂ ਭਰਾ ਲੈਣ ਨਰਿੰਦਰ ਮੋਦੀ ਤੋਂ ਕਿੰਨੇ ਪੈਸੇ, ਤੁਹਾਨੂੰ ਵੀ ਪਤਾ, ਤੁਸੀਂ ਪੱਤਰਕਾਰ ਹੋ, ਕਿੰਨੇ ਪੈਸੇ ਲੈ ਕੇ ਭੱਜ ਗਏ ਹੋ। ਉਹਨਾਂ ਵੀ ਨਹੀਂ ਸਰਕਾਰ ਕਿਉਂ ਨਹੀਂ ਜਾਂਦੀ? ਗਰੀਬ ਬਣੀ ਸਰਕਾਰ ਕਿਉਂ ਹੁੰਦੀ ਆ? ਅਸੀਂ ਤਾਂ ਅੱਜ ਵੀ ਕਹਿੰਦੇ ਆ ਵੀ ਜਿੰਨੇ ਦੇ ਜਾਇਜ਼ ਲਏ ਵੇ ਅਸੀਂ ਕਹਿ ਕੇ ਤੋਂ ਕੋਈ ਆਪਦੀ ਸੈਟਲਮੈਂਟ ਕਰਕੇ ਭਰ ਦੂਗਾ। ਜੇ ਕਹਿਣ ਵੀ ਘਰੋਂ ਕੱਢ ਦਿਆਂਗੇ, ਇਹ ਬੀਕੇਯੂ ਉਗਰਾਹਾਂ ਦਾ ਐਲਾਨ ਆ, ਘਰੋਂ ਨਹੀਂ ਬੰਦੇ ਨੂੰ ਨਿਕਲਣ ਦੇਵਾਂਗੇ ਅਸੀਂ। ਜਿੰਨੀ ਵੀ ਲੜਾਈ ਕਰਨੀ ਪਈ ਅਸੀਂ ਜਥੇਬੰਦੀ ਵੱਲੋਂ ਕਰਾਂਗੇ।
ਜਿਹੜੀ ਲੋਨ ਦੇ ਤਹਿਤ ਤੁਹਾਡੇ ਪੈਸੇ ਲਿੱਤੇ।